ਆਏ ਦੋਸਤੋ, ਅੱਜ ਆਪਾਂ ਤੁਹਾਨੂੰ ਪਿੰਡ ਸਲਾਬਤਪੁਰੇ ਤੇ ਵੀਰ ਕੋਲ ਨਾ ਗੱਡੀ ਖੜੀ ਹੈ ਘਰੇ, ਮਾਰੂਤੀ ਸੁਜ਼ੂਕੀ ਵਾਲੇ ਦੀ ਵੈਗਨਰ ਗੱਡੀ, ਬਹੁਤ ਹੀ ਸਾਫ਼ ਸੁਥਰੀ ਗੱਡੀ ਹੈ ਤੇ ਆਪਾਂ ਜਾਣਕਾਰੀ ਲੈਂਦੇ ਗੱਡੀ ਦੀ ਸਾਰੀ ਤੇ ਤੁਹਾਨੂੰ ਸਾਰੀ ਗੱਡੀ ਵੀ ਦਿਖਾਵਾਂਗੇ, ਅੰਦਰੋਂ ਵੀ ਦਿਖਾਵਾਂਗੇ, ਬਾਹਰੋਂ ਘੁੰਮ ਫਿਰ ਕੇ ਦਿਖਾਵਾਂਗੇ। ਤੇ ਅੱਜ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਵੀਰੇ?
ਬਸ ਠੀਕ ਠਾਕ ਹੈ ਜੀ।
ਕੀ ਨਾਮ ਬਾਈ ਜੀ ਆਪਣਾ?
ਜਗਤਾਰ ਸਿੰਘ ਜੀ।
ਠੀਕ ਹੈ ਬਾਈ।
ਹੂੰ।
ਤੇ ਕਿੰਨਾ ਮਾਡਲ ਆ ਬਾਈ ਗੱਡੀ ਇਹ?
ਦੋ ਹਜ਼ਾਰ ਚਾਰ ਮਾਡਲ ਆ ਬਾਈ ਗੱਡੀ।
ਠੀਕ ਹੈ ਬਾਈ। ਤੇ ਕਿੰਨਾ ਕੁ ਸਮਾਂ ਹੋ ਗਿਆ ਬਾਈ ਆਪਣੇ ਕੋਲ ਖੜੀ ਨੂੰ?
ਹੂੰ। ਮੇਰੇ ਕੋਲ ਡੇਢ ਸਾਲ ਹੋ ਗਿਆ।
ਠੀਕ ਹੈ, ਵਧੀਆ ਮਤਲਬ ਚੱਲਦੀ।
ਹੂੰ, ਵਧੀਆ ਚੱਲਦੀ ਹੈ ਘਰੇ, ਬਹੁਤ ਵਧੀਆ।
ਠੀਕ ਹੈ।
ਚਾਰੇ ਟਾਇਰ ਓਕੇ ਆ।
ਹਾਂਜੀ।
ਪੰਜਾਬ ਨੰਬਰ ਹੈਗੀ।
ਠੀਕ ਹੈ ਬਾਈ।
ਦੂਜੇ ਨਾਂ ਹੈਗੀ।
ਠੀਕ ਹੈ ਜੀ।
ਆਪਾਂ ਨਾਂ ਨਹੀਂ ਕਰਾਈ।
ਠੀਕ ਹੈ, ਠੀਕ।
ਐਫੀਡੇਟ ਹੈਗਾ ਗਾ, ਸਾਰੇ ਕਾਗਜ਼ ਪੱਤਰ ਓਕੇ ਆ, ਓਕੇ ਆ ਸਾਰੇ ਕਾ- ਕਰਾ ਸਕਦਾ, ਨਾ ਹੁੰਦੀ ਆ, ਮੈਂ ਪਤਾ ਲਿਆ, ਨਾ ਹੁੰਦੀ ਆ ਸਭ ਕੁਝ।
ਮੈਂ ਓਕੇ ਆ ਕਾਗਜ਼ ਪੱਤਰ ਵੀ ਜਗ੍ਹਾ ਨਾ ਕਰਾਉਣੇ ਕਰਾ ਸਕਦਾ। ਠੀਕ ਹੈ ਜੀ, ਠੀਕ।
ਅਹ ਦੋ ਹਜ਼ਾਰ ਚੌਵੀ ਦੇ ਛੇਵੇਂ ਮਹੀਨੇ ਤੱਕ ਪਾਸ ਆ।
ਪਾਸਿੰਗ ਪਈ ਛੇਵੇਂ ਮਹੀਨੇ ਤੱਕ।
ਪਾਸ ਪਈ ਆ ਹਜੇ, ਹਾਂ।
ਠੀਕ ਹੈ ਜੀ।
ਹੂੰ।
ਤੇ ਮਾੜਾ ਜਿਹਾ ਗੱਡੀ ਅੰਦਰੋਂ ਦਿਖਾ ਦੇਣੇ ਵੀਰ ਜੀ ਆਪਾਂ।
ਹਾਂ,
ਅੱਜ ਮਾੜੀ ਘੁੰਮ ਫਿਰ ਕੇ ਦਿਖਾ ਦਿਓ ਗੱਡੀ ਸਾਰੀ। ਕਲਰ ਕਿਹੜਾ ਬਾਈ ਯਾਰ ਇਹ ਰੰਗ?
ਇਹ ਜਾਮਨੀ ਜਿਹਾ ਹੈਗਾ, ਫਿੱਕਾ ਜਾਮਨੀ ਜਿਹਾ ਹੈਗਾ।
ਠੀਕ। ਡਿੱਗੀ ਖੋਲ ਕੇ ਦਿਖਾ ਦਿਓ ਮਾੜਾ ਜਿਹਾ। ਆ ਸਪੀਕਰ ਸਪੂਕਰ ਕੱਢਣਾ ਤਾਂ ਨਹੀਂ ਬਾਈ, ਨਾਲ ਹੀ ਦੇ ਦੋਗੇ ਐਂ?
ਸਪੀਕਰ ਦੇ ਦੇਣਗੇ, ਕੋਈ ਗੱਲ ਨੀ, ਨਾਲ ਹੀ ਦੇ ਦਾਂਗੇ।
ਠੀਕ ਹੈ।
ਸਟਿੱਪਣੀ ਵੀ ਆ, ਸਟਿੱਪਣੀ ਆ, ਜੈਕ ਆ, ਸਾਰਾ ਸਾਰਾ ਕੁਛ ਆਗਾ।
ਸਟਿੱਪਣੀ ਵੀ ਹੈਗੀ। ਠੀਕ ਠੀਕ ਹੈ ਬਾਈ। ਠੀਕ ਹੈ ਜੀ।
ਹੂੰ
ਆਏ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾ ਦੇਣਾ ਗੱਡੀ। ਆ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ। ਕਵਰ ਕਵਰ ਵੀ ਵਧੀਆ ਹਨ ਚੜੇ ਵੀਰੇ।
ਹੂੰ।
ਮੂਹਰੇ ਵੀ ਦਿਖਾ ਦਿਓ ਮਾੜੀ ਜਿਹੀ। ਪੈਟਰੋਲ ਤੇ ਬਾਈ ਨਾ?
ਪੈਟਰੋਲ ਗੱਡੀ ਹੈ ਬਾਈ।
ਠੀਕ। ਆ ਸੀ ਐਨ ਜੀ ਵੀ ਮਤਲਬ ਕਰ।
ਅੱਠ ਸੌ ਅੱਠ ਸੌ ਪੱਚੀ ਸੀਸੀ ਹੈ।
ਠੀਕ ਹੈ ਇੰਜਨ।
ਇੰਜਨ, ਏਸੀ, ਹੀਟਰ ਪੂਰਾ ਓਕੇ ਹੈ।
ਠੀਕ ਹੈ, ਓਕੇ ਜੀ।
ਹਾਂ,
ਠੀਕ, ਵਧੀਆ ਵਰਕ ਕਰਦਾ ਜੀ।
ਬਸ ਕਾ ਪੂਰਾ।
ਠੀਕ ਹੈ। ਮਾੜਾ ਆਹ ਬੋਨਟ ਚੱਕ ਦਿਓ ਜੀ, ਇੰਜਨ ਵੀ ਦਿਖਾ ਦੀ ਮਾੜਾ ਜਿਹਾ।
ਨਵੀਂ ਬੈਟਰੀ ਹੈ।
ਠੀਕ ਹੈ ਜੀ, ਠੀਕ। ਦੇਖ ਲਓ ਦੋਸਤੋ, ਇੰਜਨ ਵੀ ਦੇਖ ਸਕਦੇ ਹੋ ਦੋਸਤੋ ਤੁਸੀਂ, ਵਧੀਆ ਸਾਫ ਸੁਥਰਾ ਪਿਆ ਹੈਗਾ।
ਹਾਂ, ਪੂਰੀ ਸੁੱਕੀ ਗੱਡੀ ਹੈ, ਕੋਈ ਨਹੀਂ।
ਜਿਹੜੇ ਹਿਸਾਬ ਨਾਲ ਦੋ ਹਜ਼ਾਰ। ਹਾਂਜੀ ਹਾਂਜੀ। ਦੋਸਤੋ, ਗੱਡੀ ਹੁਣ ਤੁਸੀਂ ਸਾਰੀ ਦੇਖ ਹੀ ਲਈ ਹੈਗੀ। ਹੁਣ ਆਪਾਂ ਵੀਰ ਨਾਲ ਕਰਦੇ ਹਾਂ ਡਿਮਾਂਡ ਦੀ ਗੱਲ ਤੇ ਕਿਹੜੇ ਰੇਟ 'ਚ ਬਾਈ ਨਾਲ ਗੱਡੀ ਛੱਡ ਦੇਣੀ। ਬਾਈ ਡਿਮਾਂਡ ਕੀ ਕਰਦੇ ਜੀ?
ਬਈ ਡਿਮਾਂਡ ਕਰਦੇ ਆ ਜੀ ਸੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਜਿਹੜਾ, ਉਹਨੂੰ ਕੋਈ ਨਹੀਂ, ਪੈਂਹਠ ਹਜ਼ਾਰ ਤੱਕ ਕੁਛ ਮਾਨਤਾਨ ਆਪਾਂ ਤੁਹਾਡੇ ਕਹਿਣ ਤੇ ਹੋਰ ਕਰ ਕਰ ਦਿਆਂਗੇ।
ਹਾਂਜੀ। ਠੀਕ ਹੈ। ਠੀਕ। ਉਸ ਮੌਕੇ ਤੇ ਕਰ ਦੂੰ ਹਜ਼ਾਰ ਖੰਡ ਹੋਰ ਜਿਹੜਾ ਹੁੰਦਾ ਹੋਏ।
ਹਾਂ, ਹੋਰ ਹੋਰ ਕਰ ਦਿਆਂਗੇ।
ਠੀਕ ਹੈ। ਤੇ ਨੰਬਰ ਦੱਸ ਦਿਓ ਮਾੜਾ ਦਰਸ਼ਕਾਂ ਨੂੰ।
ਅਠਾਨਵੇਂ ਇੱਕ ਛਪੰਜਾ ਇੱਕੀ ਤਿੰਨ ਤੇਈ, ਅਠਾਨਵੇਂ ਇੱਕ ਛਪੰਜਾ ਇੱਕੀ ਤਿੰਨ ਸੌ ਤੇਈ।
ਅਠਾਨਵੇਂ ਇੱਕ ਛਪੰਜਾ ਇੱਕੀ ਤਿੰਨ ਸੌ ਤੇਈ।
ਹਾਂ
ਬਾਈ ਜਗਤਾਰ ਸਿੰਘ ਬਾਈ ਦਾ ਨਾਂ ਗਾ।
ਹਾਂ, ਸਲਾਬਤਪੁਰਾ।
ਠੀਕ ਹੈ, ਸਲਾਬਤਪੁਰਾ ਪਿੰਡ ਆ, ਜ਼ਿਲ੍ਹਾ ਬਠਿੰਡਾ ਜੀ। ਜੇ ਕਿਸੇ ਮੇਰੇ ਵੀਰ ਨੂੰ ਗੱਡੀ ਚਾਹੀਦੀ ਹੈ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ ਬਾਈ। ਦੋਸਤੋ, ਜੇ ਕਿਸੇ ਵੀ ਵੀਰ ਕੋਲ ਗੱਡੀ, ਮੋਟਰਸਾਈਕਲ ਜਾਂ ਕੋਈ ਵੀ ਸਾਧਨ ਖੜਾ ਘਰੇ ਵੇਚਣ ਵਾਲਾ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਵੀ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਠੀਕ।